ਸ਼ਹੀਦ ਹੌਲਦਾਰ ਈਸ਼ਰ ਸਿੰਘ, ਜਿਨ੍ਹਾਂ ਦੀ ਅਗਵਾਈ 'ਚ ਇੱਕ ਸੌ ਸਤਾਈ ਸਾਲ ਪਹਿਲਾਂ ਅੱਜ ਹੀ ਦੇ ਦਿਨ, ਭਾਵ ਬਾਰਾਂ ਸਤੰਬਰ ਅਠਾਰਾਂ ਸੌ ਸਤਾਨਵੇਂ 'ਚ ਮਹਿਜ਼ ਇੱਕੀ ਸਿੱਖ ਫੌਜੀਆਂ ਨੇ ਦਸ਼ਮੇਸ਼ ਪਿਤਾ ਦੇ ਉਹ ਬੋਲ ਮੁੜ ਪੁਗਾ ਦਿੱਤੇ ਸਨ, ਜਿਨ੍ਹਾਂ ਲਈ ਸਿੱਖ ਕੌਮ ਜਾਣੀ ਜਾਂਦੀ ਹੈ। ਭਾਵ ਸਵਾ ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਜੀ ਹਾਂ, ਸ਼ਹੀਦ ਹੌਲਦਾਰ ਈਸ਼ਰ ਸਿੰਘ ਨੇ ਆਪਣੇ ਇੱਕੀ ਸਿੱਖ ਫੌਜੀਆਂ ਨਾਲ ਦਸ ਹਜ਼ਾਰ ਪਠਾਣਾਂ ਨੂੰ ਲੋਹੇ ਦੇ ਚਣੇ ਚਬਵਾਏ। ਅਸੀਂ ਗੱਲ ਕਰ ਰਹੇ ਹਾਂ ਸਾਰਾਗੜ੍ਹੀ ਦੀ ਜੰਗ ਦੀ, ਜਦੋਂ ਹੌਲਦਾਰ ਈਸ਼ਰ ਸਿੰਘ ਨੇ ਆਪਣੇ ਸਾਥੀ ਫੌਜੀਆਂ ਨਾਲ ਅਣਵੰਡੇ ਪੰਜਾਬ ਦੇ ਉੱਤਰ ਪੱਛਮੀ ਸਰਹੱਦੀ ਖੇਤਰ ਜ਼ਿਲ੍ਹੇ ਕੋਹਾਟ 'ਚ ਤਕਰੀਬਨ ਛੇ ਹਜ਼ਾਰ ਫੁੱਟ ਦੀ ਉਚਾਈ ਤੇ ਸਥਿਤ ਸਾਰਾਗੜ੍ਹੀ ਦੇ ਕਿਲੇ ਨੂੰ ਦਸ ਹਜ਼ਾਰ ਪਠਾਨਾਂ ਦੀ ਫੌਜ ਤੋਂ ਬਚਾਇਆ ਸੀ। ਪਰ ਅੱਜ ਉਹਨਾਂ ਦੀ ਬਰਸੀ ਮੌਕੇ ਸਮੇਂ ਦੀਆਂ ਸਰਕਾਰਾਂ ਨੇ ਇਹ ਉਹਨਾਂ ਨੂੰ ਵਿਸਾਰ ਦਿੱਤਾ ਹੈ। ਇਹ ਤਸਵੀਰਾਂ ਰਾਏਕੋਟ ਦੇ ਪਿੰਡ ਝੋਰੜਾਂ ਦੀਆਂ ਨੇ, ਜਿੱਥੇ ਸ਼ਹੀਦ ਹੌਲਦਾਰ ਈਸ਼ਰ ਸਿੰਘ ਦਾ ਜਨਮ ਹੋਇਆ ਸੀ ਅਤੇ ਉਹਨਾਂ ਦੀ ਇੱਕ ਯਾਦਗਾਰ ਇੱਥੇ ਸਥਿਤ ਹੈ, ਪਰ ਉਸ ਦੇ ਅੱਜ ਮੰਦੜੇ ਹਾਲ ਨੇ, ਜਿਸ ਦੀ ਮੁਰੰਮਤ ਦਾ ਕੰਮ ਵੀ ਸ਼ਹੀਦ ਦੇ ਪਰਿਵਾਰਾਂ ਦੇ ਵੱਲੋਂ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ। ਇੱਥੇ ਸਮਝਣ ਵਾਲੀ ਗੱਲ ਇਹ ਹੈ ਕਿ ਸੂਬੇ ਦੀ ਪਿਛਲੀ ਕੈਪਟਨ ਸਰਕਾਰ ਸਮੇਂ ਡਾਕਟਰ ਅਮਰ ਸਿੰਘ ਵੱਲੋਂ ਸ਼ਹੀਦ ਦੀ ਯਾਦ ਵਿੱਚ ਬਣਾਇਆ ਗਿਆ ਦਸ ਬਿਸਤਰਿਆਂ ਵਾਲਾ ਹਸਪਤਾਲ ਅਜੇ ਤੱਕ ਉਦਘਾਟਨ ਦੀ ਉਡੀਕ ਵਿੱਚ ਹੈ। ਹਾਲਾਤ ਇਹ ਨੇ ਕਿ ਹੁਣ ਇਹ ਹਸਪਤਾਲ ਖੰਡਰ ਦਾ ਰੂਪ ਧਾਰ ਚੁੱਕਾ ਹੈ। ਨਾਲ ਹੀ ਹਸਪਤਾਲ 'ਚ ਹੌਲਦਾਰ ਈਸ਼ਰ ਸਿੰਘ ਦਾ ਲਗਾਇਆ ਗਿਆ ਵੱਡਾ ਆਕਾਰੀ ਬੁੱਤ ਵੀ ਖੁੱਲੇ ਅਸਮਾਨ ਹੇਠ ਖੜਾ ਹੈ, ਪਰ ਕੋਈ ਸਾਰ ਲੈਣ ਵਾਲਾ ਨਹੀਂ ਹੈ।
ਪਰ ਪ੍ਰਸ਼ਾਸਨ ਕੰਨੋਂ ਕੁਛ ਨਹੀਂ ਆਇਆ ਜੀ, ਕੋਈ ਨਹੀਂ ਆਇਆ।
ਠੀਕ ਹੈ ਜੀ। ਕਦੋਂ?
ਇਹ ਆਪ ਹੀ ਮਨਾਉਂਦੇ ਆ ਤੇ ਆਪ ਹੀ ਸੇਵਾ ਜਿੰਨੀ ਹੁੰਦੀ ਆ ਕਰਦੇ ਆ ਉਹਦੀ ਮਨੋਂ ਤਨੋਂ, ਤੇ ਫੌਜ ਜ਼ਰੂਰ ਆਉਂਦੀ ਆ, ਉਹਨਾਂ ਨੂੰ ਵੀ ਸੁਨੇਹਾ ਦਿੰਦੇ ਆ ਅਸੀਂ।
ਹਾਂਜੀ। ਹਾਂਜੀ।
ਉਹਨਾਂ ਦੀ ਯਾਦ ਚ ਕਿਹੜੀਆਂ ਕਿਹੜੀਆਂ ਇੱਥੇ ਪਿੰਡ 'ਚ ਯਾਦਗਾਰਾਂ ਬਣੀਆਂ ਹੋਈਆਂ ਨੇ?
ਇਹਦੇ ਯਾਦ 'ਚ ਇੱਕ ਤਾਂ ਆਪਣੇ ਹਸਪਤਾਲ ਆ ਜੀ, ਹਸਪਤਾਲ ਬਣਿਆ ਪਿਆ, ਕੋਈ ਡਾਕਟਰ ਨਹੀਂ ਆਇਆ ਉੱਥੇ।
ਹਾਂਜੀ।
ਕਿੰਨਾ ਚਿਰ ਹੋ ਗਿਆ ਬਣੇ ਨੂੰ?
ਠੀਕ ਹੈ ਜੀ।
ਉਹ ਪਰ ਦੇ ਆ ਪੰਜਾਂ ਸਾਲਾਂ 'ਚ ਬਣਿਆ ਸਾਡੀ ਪੰਚਾਇਤ ਦੇ ਵਿੱਚ। ਉੱਥੇ ਬਸ ਬਾਬਾ ਜੀ ਦੀ ਜਗ੍ਹਾ ਬਣਿਆ ਪਿਆ, ਉਹਦੇ ਹਾਂਜੀ, ਬੁੱਤ ਬਣਿਆ ਪੂਰਾ ਵਧੀਆ, ਤੇ ਉਹਦੀ ਕੋਈ ਸਾਂਭ ਸੰਭਾਲ ਬਣੀ ਨਹੀਂ।
ਹਾਂਜੀ। ਕੀ ਬਣਿਆ ਜੀ? ਬੁੱਤ ਬਣਿਆ? ਹਾਂਜੀ। ਠੀਕ ਹੈ ਜੀ। ਹੁਣ ਤੁਸੀਂ ਕੀ ਮੰਗ?
ਉੱਥੇ ਕੋਈ ਸੇਵਾ ਨਹੀਂ ਕਿਸੇ ਨੇ ਕੀਤੀ, ਐਂ ਪਿਆ ਟਬਾਲਾ, ਇੱਟਾਂ ਕੁਛ ਤਾਂ ਚੁਕਾਤੀਆਂ ਸੀ।
ਠੀਕ
ਤੇ ਜਿਹੜਾ ਹਸਪਤਾਲ ਬਣਿਆ ਉਹਦੇ 'ਚ ਕੋਈ ਡਾਕਟਰ ਨਹੀਂ ਆਇਆ, ਉੱਥੇ ਡਾਕਟਰ ਵੀ ਆਉਣੇ ਚਾਹੀਦੇ ਆ।
ਇਹਨਾਂ ਨੇ ਪਠਾਣਾਂ ਨਾਲ ਲੜਾਈ ਲੜੀ ਸੀਗੀ ਇੱਕੀ ਜਣਿਆਂ ਨੇ ਜੀ, ਤੇ ਬਹੁਤ ਟਾਈਮ ਲੜਾਈ ਲੜੀ ਜੀ ਇਹਨੇ, ਦਸ ਹਜ਼ਾਰ ਫੌਜ ਨਾਲ ਲੜੀ ਗਈ ਸੀ ਲੜਾਈ ਜੀ।
ਹਾਂਜੀ।
ਇਹ ਇੱਕੀ ਜਣੇ ਸੀਗੇ ਜੀ।
ਠੀਕ। ਤੇ ਕੀ ਸ਼ਹੀਦ ਹੋ ਗਏ ਸੀ ਉਦੋਂ?
ਹਾਂਜੀ, ਸ਼ਹੀਦ ਹੋ ਗਏ ਜੀ ਇਹ।
ਕੀ ਉਹਨਾਂ ਦਾ ਦਿਨ ਵਗੈਰਾ ਕਦੋਂ ਮਨਾਇਆ ਜਾਂਦਾ?
ਇਹ ਬਾਰਾਂ ਸਤੰਬਰ ਨੂੰ ਮਨਾਇਆ ਜਾਂਦਾ ਜੀ। ਨਾ ਤਾਂ ਕੋਈ ਸਰਕਾਰੀ ਅਧਿਕਾਰੀ ਆਇਆ ਜੀ, ਨਾ ਕਿਤੇ
ਕੋਈ ਪ੍ਰਸ਼ਾਸਨ ਦਾ?
ਨਾ ਨਾ ਕਦੇ ਕੋਈ ਪ੍ਰਸ਼ਾਸਨ ਦਾ ਕੋਈ ਆਇਆ ਜੀ।
ਹਾਂਜੀ।
ਅਸੀਂ ਮੰਗ ਕਰਦੇ ਹਾਂ ਜੀ ਸਰਕਾਰੀ ਤੌਰ 'ਤੇ ਮਨਾਇਆ ਜਾਵੇ ਜੀ, ਇਹ ਸਮਾਗਮ ਉੱਚੇ ਲੈਵਲ 'ਤੇ ਹੋਵੇ ਜੀ।
ਹਾਂਜੀ। ਤੇ ਇੱਕ ਇਹਨਾਂ ਦੀ ਕੋਈ ਯਾਦਗਾਰ ਬਣੀ ਵੀ ਆ ਹਸਪਤਾਲ, ਉਹਦਾ ਕੀ ਹਾਲਤ ਆ?
ਉਹਦੀ ਹਾਲਤ ਬਹੁਤ ਮੰਦੀ ਹੈ ਜੀ, ਕੇਰਾ ਬਿਲਡਿੰਗ ਬਣ ਗਈ, ਉਦੋਂ ਬਾਅਦ 'ਚ ਕੋਈ ਪੁੱਛ ਗਿੱਛ ਨਹੀਂ ਹੋਈ ਜੀ। ਪਰ ਮੰਗ ਕਰਦੇ ਹਾਂ ਜੀ ਸਰਕਾਰੀ ਡਾਕਟਰ ਆਉਣ ਜੀ, ਬਾਬੇ ਦਾ ਨਾਂ ਹੋਰ ਉੱਚਾ ਹੋਵੇ, ਪਤਾ ਲੱਗੇ ਵੀ ਉਹਦੇ ਨਾਂ 'ਤੇ ਹਸਪਤਾਲ ਬਣਿਆ ਜੀ।
ਸਾਰਾਗੜ੍ਹੀ ਜੰਗ ਦੀ ਦੁਨੀਆ ਭਰ ਦੇ ਇਤਿਹਾਸ ਵਿੱਚ ਕੋਈ ਦੂਜੀ ਮਿਸਾਲ ਨਹੀਂ ਮਿਲਦੀ, ਪਰ ਅੱਜ ਦੀਆਂ ਸਰਕਾਰਾਂ ਵੱਲੋਂ ਇਸ ਨੂੰ ਵਿਸਾਰਿਆ ਜਾ ਚੁੱਕਾ ਹੈ। ਸ਼ਹੀਦ ਦੇ ਪਰਿਵਾਰ ਨੂੰ ਮਲਾਲ ਹੈ ਕਿ ਸਿੱਖ ਫੌਜੀਆਂ ਦੀ ਬਹਾਦਰੀ ਦੀ ਦਾਸਤਾਂ ਇੰਗਲੈਂਡ, ਫਰਾਂਸ, ਜਾਪਾਨ ਕਈ ਮੁਲਕਾਂ ਵਿੱਚ ਸਕੂਲੀ ਬੱਚਿਆਂ ਨੂੰ ਕਿਤਾਬਾਂ 'ਚ ਪੜ੍ਹਾਈ ਜਾ ਰਹੀ ਹੈ, ਪਰ ਇਸ ਮਹਾਨ ਦਾਸਤਾਂ ਦੇ ਮੁਖੀ ਹੌਲਦਾਰ ਈਸ਼ਰ ਸਿੰਘ ਨੂੰ ਦੇਸ਼ ਦੀਆਂ ਸਰਕਾਰਾਂ ਨੇ ਪੂਰੇ ਤਰੀਕੇ ਨਾਲ ਵਿਸਾਰਿਆ ਹੋਇਆ। ਪਰਿਵਾਰਕ ਮੈਂਬਰਾਂ ਨੇ ਆਪਣਾ ਰੋਸ ਜ਼ਾਹਰ ਕਰਦਿਆਂ ਦੱਸਿਆ ਕਿ ਅੱਜ ਤੱਕ ਕਦੇ ਵੀ ਸ਼ਹੀਦ ਦੀ ਯਾਦ ਵਿੱਚ ਪਿੰਡ 'ਚ ਕੋਈ ਸਰਕਾਰ ਵੱਲੋਂ ਪ੍ਰੋਗਰਾਮ ਨਹੀਂ ਕਰਵਾਇਆ ਗਿਆ। ਹਾਂ, ਇੰਨਾ ਜ਼ਰੂਰ ਹੈ ਕਿ ਪਰਿਵਾਰ ਵੱਲੋਂ ਕਰਵਾਏ ਜਾਂਦੇ ਬਰਸੀ ਸਮਾਗਮ 'ਚ ਸ਼ਹੀਦ ਈਸ਼ਰ ਸਿੰਘ ਦੀ ਬਟਾਲੀਅਨ ਦੇ ਫੌਜੀ ਸ਼ਰਧਾਂਜਲੀ ਭੇਟ ਕਰਨ ਲਈ ਆਉਂਦੇ ਨੇ। ਪਰਿਵਾਰ ਦੀ ਮੰਗ ਹੈ ਕਿ ਸਾਰਾਗੜ੍ਹੀ ਦੀ ਜੰਗ ਅਤੇ ਸ਼ਹੀਦ ਸਿੱਖ ਫੌਜੀਆਂ ਦੀ ਪੂਰੀ ਦਾਸਤਾਂ ਦਾ ਇਤਿਹਾਸ ਪੰਜਾਬ ਸਣੇ ਮੁਲਕ ਦੇ ਸਕੂਲਾਂ ਵਿੱਚ ਵੀ ਬੱਚਿਆਂ ਨੂੰ ਪੜ੍ਹਾਇਆ ਜਾਏ।
ਸਰਕਾਰ ਤੋਂ ਮੰਗ ਇਹੀ ਹੈ, ਸਾਡੇ ਸਕੂਲਾਂ 'ਚ ਇਹਨਾਂ ਦਾ ਅਮ, ਸਾਰਾਗੜ੍ਹੀ ਦੇ ਸ਼ਹੀਦਾਂ ਦਾ ਸਿਲੇਬਸ ਲਾਗੂ ਕਰਿਆ ਜਾਵੇ। ਕਾਰਨ ਆਉਣ ਵਾਲੀ ਕੌਮ ਨੂੰ ਪਤਾ ਲੱਗੂਗਾ, ਪੀੜ੍ਹੀ ਨਵੀਂ ਪੀੜ੍ਹੀ ਹੈ, ਬਾਹਰਲੇ ਮੁਲਕਾਂ 'ਚ ਚੱਲਦਾ ਇਹ।
ਕੀ ਇਹ ਕਿਤੇ ਹੋਰ ਵੀ ਪਹਿਲਾਂ ਲੱਗਿਆ ਹੋਇਆ ਜੀ?
ਜ਼ਿਕਰਯੋਗ ਹੈ ਕਿ ਸਰਕਾਰਾਂ ਵੱਲੋਂ ਤਾਂ ਭਾਵੇਂ ਹੌਲਦਾਰ ਈਸ਼ਰ ਸਿੰਘ ਅਤੇ ਹੋਰਨਾਂ ਸਿੱਖਾਂ ਦੀ ਇਸ ਲਾਮਿਸਾਲ ਕੁਰਬਾਨੀ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ, ਪਰ ਬਾਲੀਵੁੱਡ ਵਿੱਚ ਇਸ ਅਦੁੱਤੀ ਜੰਗ ਤੋਂ ਪ੍ਰਭਾਵਿਤ ਹੋ ਕੇ ਕੁਝ ਸਾਲ ਪਹਿਲਾਂ ਕੇਸਰੀ ਨਾਮ ਦੀ ਫਿਲਮ ਬਣਾਈ ਗਈ ਸੀ, ਜੋ ਕਾਫੀ ਮਕਬੂਲ ਵੀ ਹੋਈ। ਸੋ ਲੋੜ ਹੈ ਅਜਿਹੇ ਨਾਇਕਾਂ ਨੂੰ ਅੱਗੇ ਲਿਆਉਣ ਦੀ, ਤਾਂ ਜੋ ਪੰਜਾਬ ਅਤੇ ਦੇਸ਼ ਦੀ ਮੌਜੂਦਾ ਨੌਜਵਾਨ ਪੀੜ੍ਹੀ ਇਹਨਾਂ ਸ਼ਹੀਦਾਂ ਦੇ ਦ੍ਰਿੜ ਇਰਾਦੇ ਅਤੇ ਸ਼ਹੀਦ ਹੋਣ ਦੇ ਜਜ਼ਬੇ ਤੋਂ ਸੇਧ ਲਵੇ ਅਤੇ ਉਹਨਾਂ ਵਿੱਚ ਦੇਸ਼ ਪ੍ਰੇਮ ਦੀ ਭਾਵਨਾ ਪੈਦਾ ਹੋ ਸਕੇ। PTC News ਲਈ ਰਾਏਕੋਟ ਤੋਂ ਹਾਕਮ ਸਿੰਘ ਧਾਲੀਵਾਲ ਦੀ ਰਿਪੋਰਟ।